ਸਤਿ ਸ਼੍ਰੀ ਅਕਾਲ ਜੀ, ਸਾਡਾ ਖਾਸ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਅੱਜ ਪੰਜਾਬ ਦੇ ਵਿੱਚ ਵੋਟਾਂ ਹੋ ਰਹੀਆਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਵੋਟਰ ਜਿਹੜੇ ਨੇ ਉਹ ਸਵੇਰੇ 7 ਵਜੇ ਤੋਂ ਹੀ ਆਪਣੇ VOTING ਹੱਕ ਦਾ ਇਸਤੇਮਾਲ ਕਰਨ ਵਾਸਤੇ ਪੋਲਿੰਗ ਬੂਥਾਂ ਤੇ ਪਹੁੰਚ ਰਹੇ ਨੇ। ਇਸ ਸੰਬੰਧੀ ਹੀ ਅੱਜ ਖਬਰਾਂ ਦੇ ਉੱਤੇ ਵਿਚਾਰ ਚਰਚਾ ਹੋ ਰਹੀ ਹੈ ਤੇ ਵੱਡੀਆਂ ਵੱਡੀਆਂ ਖਬਰਾਂ ਦੇ ਉੱਤੇ ਹੋਰ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ, ਮਿਹਰਬਾਨੀ ਸਿਮਰਨ ਜੀ।
ਢਿੱਲੋਂ ਸਾਹਿਬ, ਪ੍ਰਤਾਪ ਸਿੰਘ ਬਾਜਵਾ ਹਰਾਂ ਨੇ ਇੱਕ ਵੀਡੀਓ ਅੱਜ ਸਾਂਝੀ ਕੀਤੀ ਹੈ ਤੇ ਉਹਨਾਂ ਨੇ ਵਿਰੋਧੀ ਪਾਰਟੀਆਂ ਦੇ ਉੱਤੇ ਦੋਸ਼ ਲਗਾਏ ਨੇ। ਕਹਿੰਦੇ ਕਿ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਬੁਖਲਾ ਗਈਆਂ ਨੇ ਡਰ ਦੇ ਕਾਰਨ, ਇਸੇ ਕਰਕੇ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕਰਕੇ ਸਾਡੇ ਉਮੀਦਵਾਰਾਂ ਦੀਆਂ ਆਵਾਜ਼ਾਂ ਕੱਢ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟ ਮੰਗ ਰਹੀਆਂ ਨੇ। ਇਸ ਦੌਰਾਨ ਹੀ ਉਹਨਾਂ ਨੇ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਭਾਈ ਇਹੋ ਜਿਹੀਆਂ ਅਫਵਾਹਾਂ ਤੋਂ ਬਚੋ। ਜੀ।
ਦੇਖੋ, ਜਦੋਂ ਵੋਟਾਂ ਹੁੰਦੀਆਂ ਨੇ ਤਾਂ ਕਈ ਤਰ੍ਹਾਂ ਦੇ ਹੱਥਕੰਡੇ ਇਹ ਲੋਕ ਅਪਣਾਉਂਦੇ ਨੇ।
ਜੀ।
ਇਹਨਾਂ ਦੇ ਹੱਥਕੰਡੇ ਅਜਿਹੇ ਨੇ ਜਿਹੜੇ ਆਪਣੇ ਵਾਲੇ ਪਾਸੇ ਨੂੰ ਹੋਰ ਗੱਲ, ਭਾਵ ਜਦੋਂ ਉਂਗਲ ਕਰਦੇ ਆ ਕਿਸੇ ਪਲ, ਇੱਕ ਉਂਗਲ ਉਧਰ ਹੁੰਦੀ ਆ, ਤਿੰਨ ਆਪਦੇ ਵਾਲੇ ਪਾਸੇ ਹੁੰਦੀਆਂ, ਉਹਨਾਂ ਨੂੰ ਇਹ ਵੇਖਦੇ ਨਹੀਂ।
ਜੀ।
ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਕਿਉਂਕਿ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ, ਸਰਕਾਰੀ ਤੰਤਰ ਇਹਨਾਂ ਦੇ ਇਸ਼ਾਰਿਆਂ ਤੇ ਚੱਲਦਾ ਹੈ ਔਰ ਉਹ ਜਾ ਜਾ ਕੇ ਮੁਫਤ ਦੀਆਂ ਸਲਾਹਾਂ ਦਿੰਦੇ ਆ।
ਜੀ, ਜੀ।
ਕਈ ਅਧਿਕਾਰੀ ਤਾਂ ਇਸ ਕਿਸਮ ਦੇ ਆ ਜਿਹੜੇ ਅਧਿਕਾਰਪਣਾ ਘੱਟ ਕਰਦੇ ਆ ਤੇ ਮੁਫਤ ਦੀ ਸਲਾਹ ਦੇਣ ਵਾਸਤੇ ਜ਼ਿਆਦਾ ਜਾਂਦੇ ਆ। ਇਸ ਕਰਕੇ ਉਹ ਕਹਿੰਦੇ ਕਿ ਆਰਟੀਫਿਸ਼ੀਅਲ ਇੰਟੈਲੀਜੈਂਸੀ ਰਾਹੀਂ
ਜੀ
ਸਾਡੇ ਆਗੂਆਂ ਦੀਆਂ ਆਵਾਜ਼ਾਂ ਕੱਢੀਆਂ ਜਾ ਰਹੀਆਂ ਨੇ, ਸਾਡਾ ਉੱਥੇ ਸਾਰਾ ਕੁਝ ਦਾਅ ਤੇ ਲਾਇਆ ਇਹਨਾਂ ਨੇ। ਅਸੀਂ ਆਪਦੇ ਵਰਕਰਾਂ ਨੂੰ ਵੀ, ਵੋਟਰਾਂ ਨੂੰ ਵੀ ਸੁਚੇਤ ਕਰਦੇ ਹਾਂ ਕਿ ਅਜਿਹਾ ਕੁਝ ਨਹੀਂ ਹੈ, ਤੁਸੀਂ ਗਲਤ ਧਾਰਨਾ ਵਾਲੇ ਪਾਸੇ ਤੁਰ ਪਏ ਹੋ।
ਜੀ।
ਉਹ ਕਹਿੰਦੇ ਕਿ ਕਾਂਗਰਸ ਪਾਰਟੀ ਆਪਣੇ ਬਲਬੂਤੇ ਤੇ ਚੋਣਾਂ ਲੜ ਰਹੀ ਹੈ, ਉਹਨਾਂ ਦੇ ਉਮੀਦਵਾਰਾਂ ਦਾ ਸਾਡਿਆਂ ਦਾ ਕਿਸੇ ਨਾਲ ਕੋਈ ਸਮਝੌਤਾ ਨਹੀਂ, ਸਾਡੇ ਉਮੀਦਵਾਰਾਂ ਦੀ ਕਿਸੇ ਨਾਲ ਕੋਈ ਗੱਲਬਾਤ ਨਹੀਂ।
ਜੀ।
ਇਹ ਜਾਣਬੁੱਝ ਕੇ ਆੜ ਦੇ ਵਿੱਚ, ਕਿਉਂਕਿ ਇਹਨਾਂ ਦੇ ਆਪਦੇ ਪੱਲੇ ਤਾਂ ਕੁਝ ਹੈ ਨਹੀਂ,
ਜੀ,
ਇਹ ਝੂਠ ਦਾ ਸਹਾਰਾ ਲੈ ਕੇ ਕੋਈ ਚਾਰ ਸੀਟਾਂ ਜਿੱਤਣ ਨੂੰ ਫਿਰਦੇ ਆ। ਪਰ ਵੋਟਰ ਭਰਾਵੋ, ਤੁਸੀਂ ਇਸ ਗੱਲ ਦੇ ਵਿੱਚ ਨਾ ਆਇਓ। ਇਹ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕਿਹਾ।
ਜੀ।
ਬਠਿੰਡੇ ਤੋਂ ਇਹਨਾਂ ਦੇ ਇੱਕ ਉਮੀਦਵਾਰ ਚੋਣ ਲੜ ਰਹੇ ਨੇ, ਜੀਤ ਮਹਿੰਦਰ ਸਿੰਘ ਸਿੱਧੂ।
ਜੀ।
ਜੀਤ ਮਹਿੰਦਰ ਸਿੰਘ ਸਿੱਧੂ ਨੇ ਵੀ ਬੀਤੀ ਰਾਤੀ ਇਸ ਤਰ੍ਹਾਂ ਦਾ ਖਦਸ਼ਾ ਪ੍ਰਗਟ ਕੀਤਾ ਸੀ ਕਿ ਇਹ ਆਵਾਜ਼ਾਂ ਕੱਢ ਕੱਢ ਕੇ ਮੈਂ ਪਹਿਲਾਂ ਵੀ ਅੱਜ ਪਹਿਲੇ ਪ੍ਰੋਗਰਾਮ 'ਚ ਕਹਿ ਕੇ ਹਟਿਆ
ਜੀ,
ਜਿਹੜਾ ਸੋਸ਼ਲ ਮੀਡੀਆ, ਇਹਦਾ ਕੋਈ ਨਾ ਕੋਈ ਕਾਇਦਾ ਕਾਨੂੰਨ ਬਣਨਾ ਚਾਹੀਦਾ ਹੈ
ਜੀ,
ਤਾਂ ਜੋ ਕਾਇਦੇ ਕਾਨੂੰਨ ਦੇ ਤਹਿਤ ਕੋਈ ਨਿਯਮ ਵਾਲੀ ਬਣੇ। ਇਹ ਨਹੀਂ ਹੈ ਕਿ ਜਿਹੜਾ ਮਰਜ਼ੀ ਜੋ ਮਰਜ਼ੀ ਜੋ ਉਹਦਾ ਦਿਲ ਕਰਦਾ ਉਹ ਜਾਰੀ ਕਰੀ ਜਾਵੇ
ਜੀ।
ਇਹਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਠੱਲ ਪੈਣੀ ਚਾਹੀਦੀ ਹੈ ਜਿਹੜਾ ਕਿ ਅਜਿਹਾ ਨਹੀਂ ਹੋ ਰਿਹਾ।
ਜੀ,
ਤਾਂ ਮੇਰਾ ਖਿਆਲ ਇਹਦਾ ਕੋਈ ਨਾ ਕੋਈ ਨਿਯਮ ਜਿਹੜਾ ਸੂਚਨਾ ਤੇ ਪ੍ਰਸਾਰਣ ਮੰਤਰਾਲਾ ਹੈ, ਹੁਣ ਦੇਖੋ 4 ਤਰੀਕ ਨੂੰ ਨਵੀਂ ਸਰਕਾਰ ਕਿਹੜੀ ਬਣਦੀ ਹੈ ਤੇ ਉਹ ਇਸ ਨੂੰ ਕਿਹੜੇ ਤਰੀਕੇ ਨਾਲ ਲੈਂਦੀ ਹੈ, ਸਮਾਂ ਦੱਸੇਗਾ।
ਜੀ, ਜੀ ਢਿੱਲੋਂ ਸਾਹਿਬ, ਉਧਰ ਲੁਧਿਆਣਾ ਦੇ ਵਿੱਚ ਅੱਜ ਹੋਰ ਹੀ ਰੁਖ ਵੇਖਣ ਨੂੰ ਮਿਲਿਆ ਹੈ, ਕਿਉਂਕਿ ਰਾਜਾ ਵੜਿੰਗ ਹੋਰੀ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ, ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਉਹਨਾਂ ਦੇ ਘਰ ਵਿਖੇ ਤੇ ਉਸ ਤੋਂ ਬਾਅਦ ਫਿਰ ਰਵਨੀਤ ਬਿੱਟੂ ਹੋਰੀ ਗਏ। ਹੁਣ ਕਿਆਸ ਇਹ ਲਗਾਏ ਜਾ ਰਹੇ ਨੇ ਕਿ ਕੀ ਮੰਨ ਲਿਆ ਜਾਵੇ ਰਾਜਾ ਵੜਿੰਗ ਹੋਰਾਂ ਨੇ ਸਰੈਂਡਰ ਕਰਤਾ ਤੇ ਰਵਨੀਤ ਬਿੱਟੂ ਹੋਰਾਂ ਨੇ ਸਰੈਂਡਰ ਕਰਤਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਜੀ,
ਤੁਸੀਂ ਮੈਨੂੰ ਇਹ ਗੱਲ ਦੱਸੋ, ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਪੰਜਾਬ 'ਚ ਹੈ
ਜੀ।
ਰਵਨੀਤ ਬਿੱਟੂ ਨੂੰ ਗ੍ਰਹਿ ਮੰਤਰੀ ਅਮਿਤ ਸ਼ਾਹ ਕਹਿ ਕੇ ਗਏ ਨੇ, ਮੇਰਾ 4-5 ਸਾਲ ਤੋਂ ਵੱਡਾ ਦੋਸਤ ਹੈ
ਜੀ।
ਇੱਥੇ ਭਵਿੱਖ ਤਾਂ ਦੇਸ਼ ਦਾ ਹੋ ਰਿਹਾ
ਜੀ,
ਦੇਸ਼ ਦੇ ਭਵਿੱਖ ਦੀ ਗੱਲ ਹੋ ਰਹੀ ਹੈ ਇਹਨਾਂ ਚੋਣਾਂ ਦੇ ਵਿੱਚ। ਮੰਨ ਲਓ ਕਾਂਗਰਸ ਪਾਰਟੀ ਤਾਂ ਆਮ ਆਦਮੀ ਪਾਰਟੀ ਦਾ ਰਲੇਵਾਂ ਹੈ ਪੰਜਾਬ ਤੋਂ ਬਾਹਰ ਇੰਡੀਆ ਗੱਠਜੋੜ ਦੇ ਵਿੱਚ ਭਾਈਵਾਲ ਨੇ।
ਜੀ, ਜੀ,
ਪਰ ਇਹ ਗੱਲ ਦੱਸੋ, ਰਵਨੀਤ ਬਿੱਟੂ ਨੂੰ ਜਗਤ ਪ੍ਰਕਾਸ਼ ਨੱਡਾ ਜਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਇਹ ਕਹਿ ਸਕਦੇ ਆ?
ਜੀ।
ਪ੍ਰਧਾਨ ਮੰਤਰੀ ਦਾ ਨਾਮ ਹੈ ਇਸ ਕਰਕੇ ਨਹੀਂ ਲਿਆ ਕਿ ਪ੍ਰਧਾਨ ਮੰਤਰੀ ਤਾਂ ਧਿਆਨ ਸਾਧਨਾ 'ਚ ਬੈਠੇ ਨੇ ਉਹਦੀ ਵੀ ਗੱਲ ਕਰਾਂਗੇ ਕਿ ਉਹਦੇ ਤੇ ਕਿਵੇਂ ਸਵਾਲ ਚੱਕੇ ਜਾ ਰਹੇ ਨੇ
ਜੀ। ਜੀ।
ਸੋ ਮੈਂ ਇੱਕ ਗੱਲ ਕਹਾਂ ਕਿ ਰਵਨੀਤ ਬਿੱਟੂ ਨੂੰ ਜਿਹੜਾ ਕੋਈ ਵੀ ਆਦੇਸ਼ ਹੈ, ਵੈਸੇ ਤਾਂ ਰਾਜਾ ਵੜਿੰਗ ਨੂੰ ਵੀ, ਰਾਜਾ ਵੜਿੰਗ ਤਾਂ ਰਾਜ ਦੇ ਆਗੂ ਨੇ, ਉਹਨਾਂ ਦੀ ਹਾਈਕਮਾਨ ਦੇ ਕੌਮੀ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਨੇ ਜਗਤ ਪ੍ਰਕਾਸ਼ ਨੱਡਾ
ਜੀ, ਜੀ।
ਇਹਨਾਂ ਨੂੰ ਉਹਨਾਂ ਤੋਂ ਆਗਿਆ ਲੈਣੀ ਪਊ, ਆਪੋ ਧਾਪੀ ਨਹੀਂ। ਇਹਦਾ ਕੋਈ ਕਾਰਨ ਹੋਰ ਹੋਵੇਗਾ।
ਜੀ।
ਸਾਡੇ ਇੱਥੇ ਇੱਕ ਰਿਵਾਜ ਬਣ ਗਿਆ ਕਿ ਜੇ ਕੋਈ ਬੰਦਾ ਕਿਤੇ ਜਾਂਦਾ, ਉਹਦਾ ਰਾਜਸੀ ਮਾਣਾ ਕੱਢਣ ਲੱਗ ਜਾਂਦੇ ਨੇ, ਰਾਜਸੀ ਗੱਲਾਂ ਬਾਤਾਂ ਕਹਿਣ ਲੱਗ ਜਾਂਦੇ ਨੇ
ਜੀ।
ਪਰ ਰਾਜਸੀ ਦੀ ਥਾਂ ਤੇ ਜੇਕਰ ਚੰਗਾ ਹੋਵੇ ਕਈ ਵਾਰ ਅਸੀਂ ਵਿਆਹਾਂ ਸ਼ਾਦੀਆਂ 'ਚ, ਸਮਾਜਿਕ ਸਮਾਗਮਾਂ 'ਚ, ਭੋਗਾਂ ਤੇ ਇਕੱਠੇ ਹੋ ਜਾਂਦੇ ਹਾਂ। ਹਰ ਮਤਲਬ ਨੂੰ ਰਾਜਸੀ ਤੌਰ ਤੇ ਨਾ ਲਿਆ ਜਾਵੇ, ਇਹਦੇ ਵਿੱਚ ਫਰਕ ਰੱਖਿਆ ਜਾਵੇ। ਸੋ ਇਹ ਜਿਹੜਾ ਮਾਮਲਾ ਕੋਈ ਹੋਰ ਹੋਵੇਗਾ, ਪ੍ਰਚਾਰ ਹੋਰ ਹੋ ਰਿਹਾ ਹੈ, ਅਸਲੀਅਤ ਜਦੋਂ ਸਾਹਮਣੇ ਆਵੇਗੀ, ਦੋਨੇ ਪੱਖ ਸਾਹਮਣੇ ਆਏ, ਉਸ ਤੋਂ ਬਾਅਦ ਪਤਾ ਲੱਗੇਗਾ ਆਪਾਂ ਨੂੰ ਕਿ ਅਸਲ ਗੱਲ ਕੀ ਹੈ।
ਜੀ
ਔਰ ਰਾਜਾ ਵੜਿੰਗ ਵੀ ਆਪਣੀ ਗੱਲ ਦਾ ਸਪਸ਼ਟੀਕਰਨ ਦਿੰਦੇ ਨਜ਼ਰ ਆ ਰਹੇ ਨੇ ਮੀਡੀਆ ਦੇ ਵਿੱਚ।
ਜੀ।
ਤੇ ਇਹਦਾ ਜਿਹੜੇ ਰਵਨੀਤ ਬਿੱਟੂ ਨੇ, ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਉਹ ਵੀ ਆਪਣੇ ਤੌਰ ਤੇ ਇਹਦਾ ਜਵਾਬ ਦੇਣਗੇ।
ਜੀ,
ਇਹ ਕੀਤਾ ਕਿਹਨੇ ਹੈ, ਕਿ ਉਹਦੇ ਉੱਤੇ ਕਾਰਵਾਈ ਵਾਸਤੇ ਭਾਰਤ ਦੇ ਚੋਣ ਕਮਿਸ਼ਨ ਨੂੰ ਲਿਖਿਆ ਜਾਵੇਗਾ ਜਾਂ ਇਸੇ ਤਰ੍ਹਾਂ ਇੱਥੇ ਛੱਡ ਦਿੱਤਾ ਜਾਵੇਗਾ, ਜਿਹਦੇ ਨਾਲ ਦੋਨੇ ਧਿਰਾਂ ਇੱਕ ਕਿਸਮ ਦੇ ਨਾਲ ਡੈਮੇਜ ਹੋ ਰਹੀਆਂ ਨੇ।
ਹੂੰ ਜੀ ਜੀ। ਢਿੱਲੋਂ ਸਾਹਿਬ, ਤੁਸੀਂ ਪ੍ਰਧਾਨ ਮੰਤਰੀ ਹੋਰਾਂ ਦਾ ਜ਼ਿਕਰ ਕੀਤਾ ਜੋ ਸਾਧਨਾ ਦੇ ਵਿੱਚ ਬੈਠੇ ਹੋਏ ਸਨ, ਤੇ ਦੱਸ ਦਈਏ ਕਿ ਉਹਨਾਂ ਦੀ ਸਾਧਨਾ ਜਿਹੜੀ ਹੈ ਉਹ ਹੁਣ ਪੂਰੀ ਹੋ ਗਈ ਹੈ। ਕੰਨਿਆ ਕੁਮਾਰੀ ਦੇ ਵਿੱਚ ਉਹ ਸਾਧਨਾ ਦੇ ਵਿੱਚ ਲੀਨ ਨਜ਼ਰ ਆਏ ਸਨ। ਵਿਵੇਕਾਨੰਦ ਰੌਕ ਮੈਮੋਰੀਅਲ ਤੋਂ ਬਾਹਰ ਆਉਂਦੇ ਹੋਏ ਉਹਨਾਂ ਨੂੰ ਹੁਣ ਵੇਖਿਆ ਗਿਆ ਹੈ। ਜੀ।
ਵੋਟਾਂ ਦਾ ਕੰਮ ਵੀ ਨਿਬੜ ਗਿਆ,
ਜੀ।
ਜਿਹੜਾ ਕੁਝ ਉਹਨਾਂ ਨੇ ਕਰਨਾ ਸੀ, ਦੋਸ਼ ਲੱਗਿਆ ਵਿਰੋਧੀ ਪਾਰਟੀਆਂ ਵੱਲੋਂ, ਉਹ ਤਾਂ ਹੋ ਗਿਆ।
ਜੀ।
ਕਿ ਭਾਰਤ ਦੇ ਚੋਣ ਕਮਿਸ਼ਨ ਨੂੰ ਇਹ ਨਜ਼ਰ ਨਹੀਂ ਆਉਂਦਾ? ਜੇ ਦੂਜੀਆਂ ਪਾਰਟੀਆਂ ਨੇ ਕਿਸੇ ਨੇ ਕੋਈ ਇਸ਼ਤਿਹਾਰ ਦੇਣਾ ਸੀ ਅੱਜ ਬਾਰੇ, ਇਹਦਾ ਤਾਂ ਬੜਾ ਚੋਣ ਕਮਿਸ਼ਨ ਨੇ ਪੱਤਰ ਲਿਖੇ।
ਜੀ, ਜੀ।
ਤੁਸੀਂ ਚੋਣ ਕਮਿਸ਼ਨ ਦੀ ਜਿਹੜੀ ਕਮੇਟੀ ਬਣੀ ਹੈ, ਉਹਦੇ ਤੋਂ ਬਿਨਾਂ ਗੱਲ ਹੀ ਨਹੀਂ ਕਰ ਸਕਦੇ।
ਹੂੰ ਜੀ।
ਪਰ ਇੱਥੇ ਆ ਕੇ ਗੱਲ ਹੋਰ ਆ ਜਾਂਦੀ ਹੈ।
ਜੀ।
ਸੋ ਕਨ੍ਹਈਆ ਕੁਮਾਰ ਕਾਂਗਰਸ ਪਾਰਟੀ ਦੇ ਦਿੱਲੀ ਤੋਂ ਉਮੀਦਵਾਰ ਨੇ ਇੱਕ ਸੀਟ ਤੇ, ਉਹ ਕਹਿੰਦੇ ਸਾਰੀ ਦੀ ਸਾਰੀ ਨੌਟੰਕੀ ਹੈ, ਨਾਟਕਬਾਜ਼ੀ ਕਰ ਰਹੇ ਨੇ ਪ੍ਰਧਾਨ ਮੰਤਰੀ ਸਾਹਿਬ,
ਜੀ, ਜੀ,
ਕਿਉਂਕਿ ਆਖਰੀ ਗੇੜ ਸਮਾਪਨ ਵੱਲ ਵੱਧ ਰਿਹਾ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਤੇ 100-100 ਕੈਮਰੇ ਲਾ ਕੇ ਇਹ ਜਿਹੜਾ ਧਿਆਨ ਸਾਧਨਾ ਇਹ ਕਿਹਨੂੰ ਦਿਖਾਉਣੀ ਹੈ?
ਜੀ ਜੀ।
ਕੱਲਾ ਕੱਲਾ ਪੋਜ ਇਹ ਕਿਹਨੂੰ ਦਿਖਾਉਣਾ ਹੈ?
ਜੀ।
ਤੇ ਆਮ ਤੌਰ ਤੇ ਜਦੋਂ ਪੁਰਾਣੇ ਇਹ ਲੋਕ ਯੋਗ ਸਾਧਨਾ ਜਾਂ ਧਿਆਨ ਸਾਧਨਾ ਕਰਦੇ ਸੀ, ਉਹ ਤਾਂ ਭੋਰਿਆਂ 'ਚ ਬਹਿ ਕੇ ਕਰਦੇ ਸੀ
ਜੀ,
ਕਿ ਸਾਡੇ ਬਾਰੇ ਕਿਸੇ ਨੂੰ ਦੱਸਿਆ ਨਾ ਜਾਵੇ। ਤੇ ਪ੍ਰਧਾਨ ਮੰਤਰੀ ਸਾਹਿਬ ਦੇ ਦੂਜੀਆਂ ਪਾਰਟੀਆਂ ਦਾ ਦੋਸ਼ ਹੈ, ਉੱਥੇ ਕਈ ਕਈ ਕੈਮਰੇ ਲਾਏ ਗਏ ਨੇ।
ਹੂੰ
ਉਹਨਾਂ ਕੈਮਰਿਆਂ ਦੇ ਵਿੱਚ ਮੈਂ ਕਹਿ ਸਕਦਾ ਕਿ ਯੋਗ ਸਾਧਨਾ ਨਹੀਂ, ਇੱਕ ਤਰ੍ਹਾਂ ਦਾ ਜੋ ਵਿਰੋਧੀ ਪਾਰਟੀਆਂ ਦੋਸ਼ ਲਾ ਰਹੀਆਂ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਵੋਟਾਂ ਬਟੋਰਨ ਵਾਸਤੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ।
ਜੀ
ਜਿਹੜੇ ਕਾਂਗਰਸ ਪਾਰਟੀ ਦੇ ਆਗੂ ਨੇ ਜੈਰਾਮ ਰਮੇਸ਼, ਇਸੇ ਤਰ੍ਹਾਂ ਸੁਪ੍ਰਿਆ ਸ੍ਰੀਨੇਤ, ਪਵਨ ਖੇੜਾ ਇਹਨਾਂ ਨੇ ਤਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਸੀ ਅਸੀਂ 117 ਸ਼ਿਕਾਇਤਾਂ ਕੀਤੀਆਂ 77 ਦਿਨਾਂ 'ਚ
ਜੀ ਜੀ, ਜੀ,
ਉਹਦੇ ਵਿੱਚੋਂ 14 ਸ਼ਿਕਾਇਤਾਂ ਪ੍ਰਧਾਨ ਮੰਤਰੀ ਦੇ ਖਿਲਾਫ ਸਨ
ਜੀ,
8 ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ, 3 ਗ੍ਰਹਿ ਮੰਤਰੀ ਦੇ, ਇਸੇ ਤਰ੍ਹਾਂ ਜਗਤ ਪ੍ਰਕਾਸ਼ ਨੱਡਾ, ਸਿਮਰਤੀ ਇਰਾਨੀ, ਹੇਮੰਤ ਬਿਸਵਾ ਸਰਮਾ ਜਿਹੜਾ ਅਸਾਮ ਦਾ ਮੁੱਖ ਮੰਤਰੀ ਹੈ
ਜੀ,
ਤਮਾਮ ਦੇ ਖਿਲਾਫ ਕੀਤੀਆਂ। 13 ਅਪ੍ਰੈਲ ਤੋਂ 30 ਮਈ ਚੋਣ ਸ਼ੁਰੂ ਹੋਈ ਤੇ 272 ਸਵਾਲ ਪ੍ਰਧਾਨ ਮੰਤਰੀ ਨੂੰ ਕੀਤੇ ਤੇ ਪ੍ਰਧਾਨ ਮੰਤਰੀ ਨੇ ਕੋਈ ਜਵਾਬ ਹੀ ਨਹੀਂ ਦਿੱਤਾ।
ਜੀ, ਹੂੰ
ਜਦੋਂ ਸਾਡਾ ਇਹ ਨਿਆਂ ਪੱਤਰ ਆਇਆ, ਜਿਹਨੂੰ ਆਪਾਂ ਚੋਣ ਮਨੋਰਥ ਪੱਤਰ ਕਹਿੰਦੇ ਆ ਉਹਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਗੱਲਾਂ ਕਹਿਤੀਆਂ, ਉਹ ਕਹਿੰਦੇ ਜਿਹੜੀਆਂ ਸਾਡਾ ਜ਼ਿਕਰ ਇਹਦੇ ਤੇ ਮੱਲਕ ਅਰਜਨ ਖੜਗੇ ਬਾਰ-ਬਾਰ ਉਹਨਾਂ ਤੋਂ ਉਹਦੇ ਬਾਰੇ ਸਪਸ਼ਟੀਕਰਨ ਮੰਗ ਰਹੇ ਸੀ
ਜੀ, ਜੀ, ਜੀ ਜੀ,
ਤੇ ਕਹਿ ਰਹੇ ਸੀ ਕਿ ਪ੍ਰਧਾਨ ਮੰਤਰੀ ਜੀ ਮੈਨੂੰ ਦਿਓ ਟਾਈਮ, ਮੈਂ ਕੋਈ ਪੜ੍ਹਿਆ ਲਿਖਿਆ ਬੰਦਾ ਨਾਲ ਲੈ ਕੇ ਆਉਣਾ ਜਿਹੜਾ ਤੁਹਾਨੂੰ ਸਾਡਾ ਚੋਣ ਮਨੋਰਥ ਪੱਤਰ ਪੜ੍ਹ ਕੇ ਸੁਣਾ ਦੇਣਗੇ ਤੇ ਜੋ ਤੁਸੀਂ ਮੁੱਦੇ ਉਠਾਉਂਦੇ ਹੋ ਇਹ ਤਾਂ ਉਹਦੇ ਵਿੱਚ ਕਿਤੇ ਨਜ਼ਰ ਹੀ ਨਹੀਂ ਹੈਗੇ, ਪਤਾ ਨਹੀਂ ਤੁਸੀਂ ਕਿੱਥੋਂ ਕਿੱਥੋਂ ਚੱਕ ਲਿਆਏ ਹੋ।
ਹੂੰ ਜੀ।
ਸੋ ਹੁਣ ਦੇਖਦੇ ਹਾਂ ਆਪਾਂ ਕਿ ਇਹ ਮਾਮਲਾ ਕਿਵੇਂ ਕਿਵੇਂ ਤੇ ਕਿੱਧਰ ਕਿੱਧਰ ਨੂੰ ਜਾਂਦਾ ਹੈ।
ਜੀ ਢਿੱਲੋਂ ਸਾਹਿਬ, ਬਠਿੰਡਾ ਦੇ ਵਿੱਚ ਵੀ ਇਹ ਖਬਰਾਂ ਸਾਹਮਣੇ ਆਈਆਂ ਨੇ ਕਿ ਕਿਸਾਨ ਤੇ BJP ਵਰਕਰ ਜਿਹੜੇ ਨੇ ਉਹ ਆਹਮੋ ਸਾਹਮਣੇ ਹੋਏ ਨੇ, ਉਹਨਾਂ ਦੇ ਵਿੱਚ ਤਕਰਾਰ ਹੋਈ ਹੈ ਤੇ ਫਿਰ ਉਸ ਤੋਂ ਬਾਅਦ ਉੱਥੇ ਸੀਆਰਪੀਐਫ ਤਾਇਨਾਤ ਕਰ ਦਿੱਤੀ ਗਈ। ਬੀਤੇ ਦਿਨੀ ਵੀ ਫਰੀਦਕੋਟ ਦੇ ਵਿੱਚ ਜਿਹੜੇ BJP ਦੇ ਵੱਲੋਂ ਟੈਂਟ ਲਗਾਏ ਗਏ ਸਨ, ਉਹ ਵੀ ਕਿਸਾਨਾਂ ਦੇ ਵੱਲੋਂ ਪੁੱਟ ਦਿੱਤੇ ਗਏ। ਜੀ
ਦੇਖੋ, ਇੱਕ ਤਾਂ ਜਿਹੜੀ ਉਹ ਪਹਿਲਾਂ ਖਬਰ ਆਈ ਆ ਤੁਸੀਂ ਪੱਪੀ ਵਾਲੀ ਕਹਿਤੀ,
ਜੀ,
ਰਾਜੇ ਵੜਿੰਗ ਨੇ ਆਪਣਾ ਸਪਸ਼ਟੀਕਰਨ ਦੇਤਾ ਕਿ ਸੁਸ਼ੀਲ ਪਰਾਸ਼ਰ ਦੇ ਘਰ ਗਏ ਸੀ।
ਜੀ।
ਸੋ ਉਹ ਆਪਣੀ ਗੱਲ ਕਹਿ ਰਹੇ ਨੇ, ਬਿੱਟੂ ਸਾਹਿਬ ਆਪਣੀ ਗੱਲ ਕਹਿ ਰਹੇ ਨੇ।
ਜੀ।
ਆ ਗਈ ਗੱਲ ਹੁਣ ਤੁਹਾਡੀ ਝੜਪ ਵਾਲੀ।
ਜੀ।
ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹਾਂ
ਹੂੰ
ਕਿ ਕਾਲੀਆਂ ਝੰਡੀਆਂ ਦਿਖਾਓ, ਵਿਰੋਧ ਕਰੋ ਸੰਵਿਧਾਨ ਤੁਹਾਨੂੰ ਹੱਕ ਦਿੰਦਾ, ਪਰ ਇਹ ਹੱਕ ਨਹੀਂ ਦਿੰਦਾ ਕਿ ਕਿਸੇ ਦਾ ਤੁਸੀਂ ਚੋਣ ਬੂਥ ਹੀ ਪੱਟਦੇ ਹੋ।
ਹੂੰ ਜੀ, ਜੀ।
ਇਹ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਕਿ ਤੁਹਾਡੀ ਮਰਜ਼ੀ ਹੈ ਕਿ ਚੋਣ ਬੂਥ ਇੱਥੇ ਲੱਗੇਗਾ ਜਾਂ ਨਹੀਂ ਲੱਗੇਗਾ?
ਇੱਥੇ ਹੱਦ ਤੋਂ ਵੱਧ ਟੱਪਿਆ ਜਾ ਰਿਹਾ ਹੈ।
ਜੀ।
ਮੈਂ ਇਹਨਾਂ ਦੇ ਸੀਨੀਅਰ ਆਗੂ ਨੂੰ ਵੀ ਬੇਨਤੀ ਕਰਦਾ ਹਿੰਸਕ ਰਾਜੇਵਾਲ ਸਾਹਿਬ ਜਿੰਨਾ ਚਿਰ ਮੋਰਚਾ ਚੱਲਿਆ ਦਿੱਲੀ, ਹਮੇਸ਼ਾ ਕਹਿੰਦੇ ਸੀ ਹਿੰਸਕ ਹੋਵੋਗੇ ਮੋਦੀ ਜਿੱਤੇਗਾ, ਸ਼ਾਂਤੀ 'ਚ ਰਹੋਗੇ ਤੁਸੀਂ ਜਿੱਤੋਗੇ।
ਜੀ। ਜੀ। ਜੀ।
ਇਸ ਸਟੇਜ ਦੇ ਉੱਤੇ ਤੁਸੀਂ ਜਾ ਕੇ ਕਿਸੇ ਦੇ ਟੈਂਟ ਪੱਟ ਦਿਓ, ਕਿਸੇ ਦੇ ਹੋਰ ਪੱਟ ਦਿਓ, ਇਸ ਵੇਲੇ ਚੋਣ ਕਮਿਸ਼ਨ ਦਾ ਰਾਜ ਹੈ ਤੇ ਮੇਰਾ ਖਿਆਲ ਹੈ ਜੇ ਉਹ ਸ਼ਿਕਾਇਤ ਗਈ ਜ਼ਿਲ੍ਹਾ ਚੋਣ ਅਫਸਰ ਵੱਲੋਂ ਤੇ ਤੁਹਾਡੇ ਬੰਦਿਆਂ ਦੇ ਖਿਲਾਫ ਪਰਚਾ ਵੀ ਦਰਜ ਹੋ ਜਾਣਾ ਹੈ। ਉਹਦੇ 'ਚ ਇਹ ਪਰਚੇ ਦੇ ਕੋਡ ਕਈ ਵਾਰ ਕਈ ਕਈ ਸਾਲ ਨਿਬੜਦੇ ਨਹੀਂ ਹੁੰਦੇ।
ਜੀ।
ਤੁਸੀਂ ਜ਼ੁਬਾਨੀ ਤੌਰ ਤੇ ਜਿਹੜਾ ਕਿਹਾ ਸੀ ਕਿ ਅਸੀਂ ਆਹ ਸਵਾਲ ਪੁੱਛਣੇ ਆ, ਹੁਣ ਤਾਂ ਚੋਣ ਪ੍ਰਚਾਰ ਬੰਦ ਹੋ ਗਿਆ।
ਜੀ। ਜੀ।
ਜਦੋਂ ਚੋਣ ਪ੍ਰਚਾਰ ਬੰਦ ਹੋ ਗਿਆ, ਤੁਸੀਂ ਬਾਕੀ ਦਿਨਾਂ ਦੇ ਵਿੱਚ ਸਾਰਾ ਕੁਝ ਕਰ ਲਿਆ। ਇਸ ਸਟੇਜ ਤੇ ਜੇ ਤੁਸੀਂ ਉਸ ਪਾਸੇ ਵੱਲ ਕੋਈ ਕਦਮ ਉਠਾ ਰਹੇ ਹੋ, ਇਹ ਸਰਾਸਰ ਗਲਤ ਹੈ।
ਜੀ।
ਇਸ ਪਾਸੇ ਵੱਲ ਨਹੀਂ ਜਾਣਾ ਚਾਹੀਦਾ, ਬਚਣਾ ਚਾਹੀਦਾ ਸੀ।
ਜੀ।
ਪਰ ਮੇਰਾ ਖਿਆਲ ਹੈ ਜੇ ਟੈਂਟ ਪੱਟੇ ਹੈ ਤਾਂ ਪਰਚਾ ਵੀ ਦਰਜ ਵੱਟ ਤੇ ਪਿਆ। ਜੀ।
ਜੀ ਢਿੱਲੋਂ ਸਾਹਿਬ, ਅੱਜ ਆਮ ਆਦਮੀ ਪਾਰਟੀ ਦੀ ਐਮਐਲਏ ਨੀਨਾ ਮਿੱਤਲ ਹੋਰਾਂ ਦੇ ਵੱਲੋਂ ਵੀ ਸੋਸ਼ਲ ਮੀਡੀਆ ਤੇ ਇੱਕ ਫੋਟੋ ਉਹਨਾਂ ਨੇ ਪੋਸਟ ਕੀਤੀ ਸੀ ਈਵੀਐਮ ਮਸ਼ੀਨ ਦੀ, ਉਹਨਾਂ ਦਾ ਹੱਥ ਆਇਆ ਸੀ, ਹਾਲਾਂਕਿ ਉਸ ਦੇ ਵਿੱਚ ਉਹਨਾਂ ਦਾ ਚਿਹਰਾ ਦਿਖਾਈ ਨਹੀਂ ਦੇ ਰਿਹਾ ਸੀ ਤੇ ਉਸ ਤੋਂ ਬਾਅਦ ਇਹ ਜਿਹੜੀ ਫੋਟੋ ਸੀ ਜਦੋਂ ਚਰਚਾ ਦਾ ਵਿਸ਼ਾ ਬਣੀ, ਖਬਰਾਂ ਦੇ ਵਿੱਚ ਆਈ ਤਾਂ ਫਿਰ ਡਿਲੀਟ ਕਰ ਦਿੱਤੀ ਗਈ। ਹੁਣ ਉਸ ਨੂੰ ਲੈ ਕੇ ਹੀ ਅਰਸ਼ਦੀਪ ਸਿੰਘ ਕਲੇਰ ਹਰਾਂ ਦੇ ਵੱਲੋਂ ਜਿਹੜੀ ਹੈ ਸ਼ਿਕਾਇਤ ਦਰਜ ਕਰਵਾਈ ਗਈ ਹੈ ਚੋਣ ਕਮਿਸ਼ਨ ਨੂੰ ਤੇ ਉਹਨਾਂ ਨੇ ਇਸ ਤੇ ਕਾਰਵਾਈ ਦੀ ਜਿਹੜੀ ਹੈ ਮੰਗ ਕੀਤੀ ਹੈ। ਕੁਝ ਹੀ ਸਮੇਂ ਦੇ ਵਿੱਚ ਉਹ ਆਪਣੇ ਨਾਲ ਫੋਨ ਲਾਈਨ ਤੇ ਜੁੜੇ ਹੋਣਗੇ, ਪਰ ਉਸ ਤੋਂ ਪਹਿਲਾਂ ਤੁਹਾਡੇ ਵਿਚਾਰ ਜਾਨਣਾ ਚਾਹਾਂਗੇ। ਜੀ।
ਅਰਸ਼ਦੀਪ ਸਿੰਘ ਕਲੇਰ ਸੀਨੀਅਰ ਵਕੀਲ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਕਾਨੂੰਨੀ ਸਲਾਹਕਾਰ ਨੇ।
ਜੀ।
ਇਹ ਨੀਨਾ ਮਿੱਤਲ ਇਸ ਤੋਂ ਪਹਿਲਾਂ ਉਹ ਜਿਹੜਾ ਬਸਪਾ ਦਾ ਉਮੀਦਵਾਰ ਆ ਸੁਰਿੰਦਰ ਕੰਬੋਜ,
ਜੀ। ਜੀ,
ਉਹਨੇ ਵੀ ਇਹੀ ਕੁਝ ਕਰਤਾ। ਜਦੋਂ ਇਸ ਤਰ੍ਹਾਂ ਦੇ ਲੋਕ ਆਪਣੇ ਮਿਲੇ ਹੋਏ ਅਧਿਕਾਰਾਂ ਦੇ ਉੱਤੇ ਨਜਾਇਜ਼ ਕਰਦੇ ਆ,
ਜੀ,
ਜੇ ਇਹ ਸੱਤਾ ਦੇ ਵਿੱਚ ਨੇ, ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ?
ਢਿੱਲੋਂ ਸਾਹਿਬ, ਮਾਫੀ ਚਾਹਾਂਗੇ, ਕਲੇਰ ਸਾਹਿਬ ਆਪਣੇ ਨਾਲ ਜੁੜ ਚੁੱਕੇ ਨੇ। ਕਲੇਰ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ।
ਸਰ, ਨੀਨਾ ਮਿੱਤਲ ਹੋਰਾਂ ਨੇ ਇੱਕ ਫੋਟੋ ਪਾਈ ਤੇ ਉਸ ਤੋਂ ਬਾਅਦ ਤੁਸੀਂ ਜਿਹੜੀ ਹੈ ਸ਼ਿਕਾਇਤ ਦਿੱਤੀ ਹੈ, ਕੀ ਕਹਿਣਾ ਚਾਹੋਗੇ ਸਰ? ਕਿਉਂਕਿ ਫੋਟੋ ਹੈ ਜਿਹੜੀ ਉਹ ਉਹਨਾਂ ਦੇ ਟਵਿੱਟਰ ਅਕਾਊਂਟ ਤੋਂ ਡਿਲੀਟ ਕਰ ਦਿੱਤੀ ਗਈ ਸੀ ਬਾਅਦ ਵਿੱਚ।
ਨਹੀਂ ਦੇਖੋ, ਇਹ ਜੋ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਮੌਜੂਦਾ ਵਿਧਾਇਕ ਨੇ ਰਾਜਪੁਰਾ ਤੋਂ, ਇਹ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੀਆਂ ਧੱਜੀਆਂ ਉਡਾਈਆਂ ਨੇ।
ਜੀ। ਜੀ।
ਤੇ ਮੈਂ ਕੀਤਾ ਹੈ ਕਿ ਫਿਰੋਜ਼ਪੁਰ ਦੇ ਵਿੱਚ ਜਦੋਂ BSP ਦੇ ਕੈਂਡੀਡੇਟ ਇਸੇ ਤਰੀਕੇ ਦੇ ਨਾਲ ਪੋਲਿੰਗ ਬੂਥ ਦੇ ਅੰਦਰੋਂ ਵੀਡੀਓ ਬਣਾਉਂਦੇ ਨੇ ਤੇ ਫੋਟੋ ਅਪਲੋਡ ਕਰਦੇ ਨੇ, ਉਹਨਾਂ ਤੇ ਝੱਟ ਪਰਚਾ ਹੋ ਜਾਂਦਾ।
ਜੀ ਜੀ ਜੀ
ਤੇ ਪਟਿਆਲੇ ਜੇ ਮੌਜੂਦਾ ਆਮ ਆਦਮੀ ਪਾਰਟੀ ਦਾ ਵਿਧਾਇਕ ਉਹੀ ਗਲਤੀ ਕਰਦਾ, ਉਹਨਾਂ ਤੇ ਹੁਣ ਤੱਕ ਪਰਚਾ ਨਹੀਂ ਹੋਇਆ।
ਜੀ
ਕੀ ਇਲੈਕਸ਼ਨ ਕਮਿਸ਼ਨ ਇਸ ਸੰਦਰਭ ਦੇ ਵਿੱਚ ਇਹਨਾਂ ਤੇ ਪਰਚਾ ਦਰਜ ਕਰੇਗਾ?
ਜੀ
ਕਿਉਂਕਿ ਵੀਡੀਓ ਡਿਲੀਟ ਕਰ ਦੇਣਾ ਜਾਂ ਫੋਟੋ ਡਿਲੀਟ ਕਰ ਦੇਣਾ, ਇਹ ਉਹਨਾਂ ਨੇ ਜੋ ਗੁਨਾਹ ਕੀਤਾ ਉਹਨੂੰ ਲੁਕਾ ਨਹੀਂ ਦਿੰਦਾ।
ਜੀ
ਸੋ ਗਲਤੀ ਨੀਨਾ ਮਿੱਤਲ ਤੋਂ ਹੋਈ ਹੈ ਤੇ ਇਲੈਕਸ਼ਨ ਕਮਿਸ਼ਨ ਨੂੰ ਇਹ ਸਾਬਤ ਕਰਨਾ ਚਾਹੀਦਾ ਹੈ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਚੱਲ ਰਿਹਾ ਹੈ। ਸੋ ਨੀਨਾ ਮਿੱਤਲ ਤੇ ਫੌਰੀ ਤੌਰ ਤੇ ਪਰਚਾ ਦਰਜ ਹੋਣਾ ਚਾਹੀਦਾ।
ਜੀ ਜੀ। ਕਲੇਰ ਸਾਹਿਬ, ਕਈ ਥਾਵਾਂ ਤੋਂ ਅੱਜ ਖਬਰਾਂ ਆ ਰਹੀਆਂ ਨੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਆਪਸ ਦੇ ਵਿੱਚ ਭਿੜ ਰਹੇ ਨੇ ਤੇ ਦੂਜੇ ਵੋਟਰਾਂ ਨੂੰ ਵੀ ਧਮਕਾਇਆ ਜਾ ਰਿਹਾ ਜੀ।
ਨਹੀਂ, ਆਮ ਆਦਮੀ ਪਾਰਟੀ ਆਪਣੀ ਹਾਰ ਨੂੰ ਦੇਖ ਕੇ ਬੁਖਲਾ ਗਈ ਹੈ ਤੇ ਉਸ ਤੋਂ ਬਾਅਦ ਹੁਣ ਜਾ ਕੇ ਧੱਕੇਸ਼ਾਹੀ ਬੂਥਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਕੀਤਾ ਜਾ ਰਿਹਾ, ਪਰ ਹੁਣ ਸਮਾਂ ਲੰਘ ਚੁੱਕਿਆ ਹੈ।
ਜੀ ਜੀ
ਪੰਜਾਬੀ ਇਸ ਪਾਰਟੀ ਨੂੰ ਸਬਕ ਸਿਖਾਉਣ ਦੇ ਲਈ ਤਿਆਰ।
ਜੀ। ਕਲੇਰ ਸਾਹਿਬ, ਇੱਕ ਹੋਰ ਗੱਲ ਵੀ ਸਾਹਮਣੇ ਆਈ ਹੈ, ਕਹਿੰਦੇ ਕਾਫੀ ਥਾਵਾਂ ਦੇ ਉੱਤੇ ਗੁੰਡਾਗਰਦੀ ਬਹੁਤ ਹੋ ਰਹੀ ਹੈ, ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਨਾਲ ਵੀ ਕਾਫੀ ਬਹਿਸ ਹੋ ਰਹੀ ਹੈ, ਉਹਨਾਂ ਦੇ ਨਾਲ ਵੀ ਨੁਕਤਾਚੀਨੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੈਂ ਸਿੱਧਾ ਸਪਸ਼ਟ ਤੌਰ ਤੇ ਪੁੱਛਦਾ ਜੀ ਕਿ ਅੱਜ ਪੰਜਾਬ ਦੇ ਵਿੱਚ ਸਰਕਾਰ ਕਿਹਦੀ ਹੈ, ਗ੍ਰਹਿ ਮੰਤਰੀ ਕੌਣ ਨੇ ਔਰ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਢਿੱਲਾ ਰਵੱਈਆ ਚੱਲ ਰਿਹਾ ਇਹਦੇ ਤੇ ਬਹੁਤ ਵੱਡੇ ਸਵਾਲੀਆ ਚਿੰਨ੍ਹ ਨੇ, ਕਿਉਂਕਿ ਮੈਂ ਆਪ ਪਟਿਆਲੇ ਦੇ ਕਈ ਬੂਥਾਂ ਦੇ ਉੱਤੇ ਗਿਆ, ਉੱਥੇ ਉਸ ਤਰੀਕੇ ਦੇ ਸੁਰੱਖਿਆ ਪ੍ਰਬੰਧ ਨਹੀਂ ਹੈਗੇ।
ਜੀ ਜੀ
ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜੇ ਕਰਦਾ। ਇਲੈਕਸ਼ਨ ਕਮਿਸ਼ਨ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੂਥਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਚਾਹੀਦੀ ਹੈ ਔਰ ਜਿਹੜੇ ਵੀ ਐਸੇ ਮਾੜੇ ਅਨਸਰ ਨੇ ਜਿਹੜੇ ਲੋਕਾਂ ਨੂੰ ਡਰਾਉਣ ਦਾ ਕੰਮ ਕਰ ਰਹੇ, ਧਮਕਾਉਣ ਦਾ ਕੰਮ ਕਰ ਰਹੇ ਹੈ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ।
ਜੀ ਜੀ ਜੀ। ਕਲੇਰ ਸਾਹਿਬ, ਇੱਕ ਹੋਰ ਵੀ ਵੀਡੀਓ ਸਾਹਮਣੇ ਆ ਰਹੀਆਂ ਨੇ, ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੇ ਦੋਸ਼ ਲਾਏ ਨੇ, ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਵੀ ਇੱਕ ਵੀਡੀਓ ਸਾਂਝੀ ਕੀਤੀ ਗਈ ਸੀ, ਕਹਿੰਦੇ ਕਿ ਸਾਡੇ ਉਮੀਦਵਾਰਾਂ ਦੀਆਂ ਆਵਾਜ਼ਾਂ ਕੱਢ ਕੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟ ਮੰਗੀ ਜਾ ਰਹੀ ਹੈ, ਜੋ ਕਿ ਸਰਾਸਰ ਗਲਤ ਹੈ, ਅਫਵਾਹਾਂ ਨੇ।
ਦੇਖੋ, ਕਾਂਗਰਸ ਤੇ ਆਪ ਤਾਂ ਹੈ ਹੀ ਇਕੱਠੀਆਂ ਨੇ ਜੀ। ਹੁਣੀ ਰਾਜਾ ਵੜਿੰਗ ਸਾਹਿਬ ਬੈਠੇ ਨੇ ਉੱਥੇ ਪੱਪੀ ਪ੍ਰਾਸ਼ਰ ਦੇ ਘਰੇ।
ਜੀ ਜੀ
ਸੋ ਇਹ ਸਪਸ਼ਟ ਹੈ ਇਹਨਾਂ ਦੀ ਸ਼ਾਮ ਨੂੰ ਮੀਟਿੰਗ ਹੈ। ਇਹ ਦੋਨੇ ਪਾਰਟੀਆਂ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਚੋਣ ਲੜ ਰਹੀਆਂ ਨੇ, ਜਿਹੜਾ ਕਿ ਹੁਣ ਸਭ ਦੇ ਸਾਹਮਣੇ ਆ।
ਜੀ ਜੀ। ਪਰ ਰਾਜਾ ਵੜਿੰਗ ਹਰਾਂ ਦਾ ਸਪਸ਼ਟੀਕਰਨ ਆਇਆ, ਕਹਿੰਦੇ ਮੈਂ ਸੁਸ਼ੀਲ ਪਰਾਸ਼ਰ ਦੇ ਘਰੇ ਗਿਆ ਸੀ, ਮੈਂ ਪੱਪੀ ਪਰਾਸ਼ਰ ਦੇ ਘਰੇ ਨਹੀਂ ਗਿਆ ਸੀ, ਕਿਉਂਕਿ ਸਾਡੀ ਜਿੱਤ ਤਾਂ ਪੱਕੀ ਹੈ, ਭਾਵੇਂ ਵਧਾਈ ਵੀ ਹੁਣੇ ਲੈ ਲਓ।
ਕੋਈ ਗੱਲ ਨਹੀਂ ਜੀ, ਲੋਕ ਦੱਸ ਦੇਣਗੇ ਦੋਨੇ ਪਾਰਟੀਆਂ ਨੂੰ, ਲੋਕ ਮੂੰਹ ਨਹੀਂ ਲਾਉਂਦੇ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਕਲੇਰ ਸਾਹਿਬ ਸਾਡੇ ਨਾਲ ਜੁੜਨ ਵਾਸਤੇ।
ਦੇਖੋ, ਕਲੇਰ ਸਾਹਿਬ ਨੇ ਵੀ ਉਹੀ ਗੱਲ ਕੀਤੀ ਹੈ ਜਿਹੜਾ ਕਾਂਗਰਸ ਪਾਰਟੀ ਦੇ ਜੈਰਾਮ ਰਮੇਸ਼ ਹੋਰਾਂ ਨੇ ਕਹਿਤਾ ਕਿ ਅਸੀਂ ਇੰਨੀਆਂ ਸ਼ਿਕਾਇਤਾਂ ਕੀਤੀਆਂ, ਕੋਈ ਕੰਮ ਨਹੀਂ।
ਜੀ ਜੀ
ਇਹ ਜਿਹੜਾ ਚੋਣ ਕਮਿਸ਼ਨ ਹੈ, ਇਹਨੂੰ ਪਿਛਲੇ ਦਿਨਾਂ ਦੇ ਵਿੱਚ Z+ ਸੁਰੱਖਿਆ ਦੇਤੀ।
ਜੀ ਜੀ
ਵਿਰੋਧੀ ਧਿਰ ਦੇ ਬਹੁਤ ਸਾਰਿਆਂ ਨੇ ਸਵਾਲ ਉਠਾਇਆ ਕਿ ਅੱਜ ਤੱਕ ਤਾਂ ਕਿਸੇ ਚੋਣ ਕਮਿਸ਼ਨ ਨੂੰ ਇਹ ਜਿਹੜੀ ਹੈ ਮੁੱਖ ਚੋਣ ਕਮਿਸ਼ਨਰ ਨੂੰ ਸੁਰੱਖਿਆ ਪ੍ਰਦਾਨ ਨਹੀਂ ਕੀਤੀ ਗਈ।
ਜੀ ਜੀ ਜੀ।
ਇਹਦੇ ਤੋਂ ਕੋਈ ਖਾਸ ਕੰਮ ਕਰਾਇਆ ਜਾ ਰਿਹਾ ਹੈ?
ਜੀ।
ਸਭ ਤੋਂ ਸਖਤ ਚੋਣ ਕਮਿਸ਼ਨਰ ਜੇ ਕੋਈ ਹੋਏ ਨੇ ਭਾਰਤ ਦੇ ਵਿੱਚ, ਉਹ ਸ਼੍ਰੀ TN session ਹੋਏ ਨੇ।
ਜੀ, ਜੀ।
ਉਹਨਾਂ ਨੇ ਦੱਸਤਾ ਸੀ ਕਿ ਚੋਣ ਕਮਿਸ਼ਨ ਕੀ ਚੀਜ਼ ਹੈ। ਇਹ ਬਿਨਾਂ ਦੰਦਾਂ ਵਾਲਾ ਨਹੀਂ ਹੈ ਇਹਦੇ ਵੱਡੀ ਪੱਧਰ ਦੇ ਉੱਤੇ ਦੰਦ ਨੇ
ਜੀ, ਜੀ।
ਇੱਥੇ ਬਹੁਤ ਸਾਰੇ ਕਮਿਸ਼ਨ ਹੋਰ ਤੁਰੇ ਫਿਰਦੇ ਨੇ ਜਿਹੜੇ ਸਿਰਫ ਨਾਂ ਦੇ ਕਮਿਸ਼ਨ ਨੇ ਸ਼ਕਤੀ ਉਹਨਾਂ ਦੇ ਕੋਲੇ ਧੇਲੇ ਦੀ ਨਹੀਂ
ਜੀ, ਜੀ।
ਸੋ ਜਿਵੇਂ ਇਹਨਾਂ ਚੋਣਾਂ ਦੇ ਵਿੱਚ ਹਾਕਮ ਧਿਰ ਕਹਿੰਦੀ ਹੈ ਕਿ ਸਾਰਾ ਕੁਝ ਜਾਇਜ਼ ਹੈ, ਵਿਰੋਧੀ ਧਿਰਾਂ ਕਹਿੰਦੀਆਂ ਨੇ ਕਿ ਹਾਕਮ ਧਿਰ ਆਪਣੀ ਕੁਰਸੀ ਦਾ ਨਜਾਇਜ਼ ਫਾਇਦਾ ਉਠਾ ਰਹੀਆਂ ਨੇ
ਜੀ ਜੀ।
ਸੋ ਚੋਣਾਂ ਤਾਂ ਨਿਰਪੱਖ ਹੋਣੀਆਂ ਚਾਹੀਦੀਆਂ ਨੇ ਬਿਨਾਂ ਨਿਰਪੱਖਤਾ ਤੋਂ ਨਹੀਂ ਮੈਂ ਇੱਕ ਗੱਲ ਕਹਿ ਦਿਆਂ
ਜੀ, ਜੀ। ਜੀ,
ਪੰਜਾਬ ਦੇ ਵਿੱਚ ਬਹੁਤ ਸਾਰੀਆਂ ਚੋਣਾਂ ਨਿਰਪੱਖਤਾ ਨਾਲ ਹੁੰਦੀਆਂ ਸਨ
ਜੀ।
2002 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਸਭ ਤੋਂ ਪਹਿਲਾਂ ਜੇ ਬੂਥਾਂ ਤੇ ਕਬਜ਼ੇ ਹੋਏ ਉਦੋਂ ਨਗਰ ਨਿਗਮ ਦੀਆਂ ਚੋਣਾਂ ਵਿੱਚ ਹੋਏ ਪਟਿਆਲੇ
ਜੀ,
ਫੇਰ ਹੋਏ ਰਾਜਪੁਰੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ
ਜੀ।
ਤੇ ਫਿਰ 7 ਚ ਆ ਗਈ ਅਕਾਲੀ ਭਾਜਪਾ ਸਰਕਾਰ, ਉਹ ਕਹਿੰਦੇ ਕੋਈ ਨਹੀਂ 21 ਵਾਲੇ 31 ਪਾਵਾਂਗੇ
ਜੀ।
ਲਗਾਤਾਰ 10 ਸਾਲ ਸਰਕਾਰ ਰਹੀ ਉਹਨਾਂ ਦੀ। ਸੋ ਪਹਿਲਾਂ 7 ਤੋਂ 12 ਤੱਕ ਫਿਰ 12 ਤੋਂ 17 ਤੱਕ ਉਸ ਤੋਂ ਪਹਿਲਾਂ ਘੱਟੋ ਘੱਟ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਹੁੰਦਾ ਸੀ ਵਰਤਾਰਾ।
ਜੀ, ਜੀ।
ਆਮ ਤੌਰ ਤੇ ਸਰਕਾਰ ਮੰਨ ਲਓ ਕਾਂਗਰਸ ਦੀ, ਨਗਰ ਕੌਂਸਲ ਅਕਾਲੀ ਦਲ ਦੀ ਸਰਕਾਰ ਅਕਾਲੀ ਦਲ ਦੀ ਪੰਜਾਬ 'ਚ ਹੁੰਦੀ ਪਟਿਆਲੇ ਦੀ ਨਗਰ ਕੌਂਸਲ ਕਾਂਗਰਸ ਦੀ ਹੁੰਦੀ
ਜੀ, ਜੀ, ਜੀ।
ਪੰਚਾਇਤਾਂ ਦਾ ਵੀ ਇਹੀ ਹਾਲ ਬਾਅਦ ਦੇ ਵਿੱਚ ਧੱਜੀਆਂ ਉੱਡੀਆਂ ਤੇ ਜਿਹੜੀਆਂ ਰਾਸ ਨਹੀਂ ਆਈਆਂ, ਬਾਜ ਨਹੀਂ ਆਏ।
ਜੀ।
ਆਮ ਤੌਰ ਤੇ ਜਿਹੜੀਆਂ ਨਗਰ ਕੌਂਸਲ ਪੰਚਾਇਤ ਚੋਣਾਂ ਹੁੰਦੀਆਂ ਸੀ, ਉਹ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇੱਕ ਜਿਵੇਂ ਆਪਣੇ ਪ੍ਰੀ ਐਗਜ਼ਾਮੀਨੇਸ਼ਨ ਹੁੰਦੇ ਆ ਨਾ ਤਾਂ ਕਿ ਕੱਚੇ ਇਮਤਿਹਾਨ ਆਪਾਂ ਕਹਿ ਦਿੰਦੇ ਸੀ ਉਹਦਾ ਮਤਲਬ ਕੀ ਹੁੰਦਾ ਸੀ ਕਿ ਮੰਨ ਲਓ ਅਪ੍ਰੈਲ ਦੇ ਵਿੱਚ ਸੈਸ਼ਨ ਸ਼ੁਰੂ ਹੋਇਆ ਸਤੰਬਰ ਅਕਤੂਬਰ ਵਿੱਚ ਇੱਕ ਪ੍ਰੀਖਿਆ ਲਈ ਜਾਂਦੀ, ਪਤਾ ਲੱਗ ਜਾਂਦਾ ਕਿ ਸਾਡੇ ਵਿਦਿਆਰਥੀ ਕਿੱਥੇ ਜੇ ਖੜੇ ਨੇ, ਇਹਨਾਂ ਦੇ ਪੱਲੇ ਕੁਝ ਹੈ ਵੀ ਆ ਕਿ ਨਹੀਂ ਹੈ ਉਹ ਇੱਕ ਅੰਦਾਜ਼ਾ ਹੁੰਦਾ ਸੀ ਤੇ ਵਿਦਿਆਰਥੀ ਨੂੰ ਵੀ ਪਤਾ ਲੱਗ ਜਾਂਦਾ ਸੀ ਵੀ ਯਾਰ ਮੈਂ ਆਹ ਸਬਜੈਕਟ 'ਚੋਂ ਕਮਜ਼ੋਰ ਹਾਂ, ਇਹਦੀ ਮੈਂ ਤਿਆਰੀ ਹੋਰ ਕਰ ਲਵਾਂ ਪਰ ਇੱਥੇ ਇਹ ਸਾਰੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ ਪੈਰ ਪੈਰ ਦੇ ਉੱਤੇ ਸੋ ਅੱਜ ਤੁਸੀਂ ਦੇਖ ਲਓ ਇੱਕ ਦੂਜੇ ਤੇ ਇਲਜ਼ਾਮ, ਜੇ ਸਾਰੇ ਸਹੁੰ ਖਾ ਲੈਣ ਕਿ ਆਪਾਂ ਯਾਰ ਇਸ ਤਰ੍ਹਾਂ ਦੇ ਜਾਂ ਫਿਰ ਜਿਹੜੀਆਂ ਨਗਰ ਕੌਂਸਲ, ਨਗਰ ਨਿਗਮ, ਪੰਚਾਇਤ ਚੋਣਾਂ ਨੇ, ਨੋਮੀਨੇਸ਼ਨ ਕਰ ਦਿਆ ਕਰੋ, ਲੋਕਾਂ ਨੂੰ ਲੜਾਓ ਨਾ।
ਜੀ ਜੀ, ਜੀ। ਜੀ, ਜੀ। ਬਿਲਕੁਲ। ਜੀ। ਜੀ। ਜੀ
ਕਈ ਵਾਰ ਇਹ ਲੜਾਈਆਂ ਕਈ ਕਈ ਪੀੜ੍ਹੀਆਂ ਤੱਕ ਚੱਲ ਜਾਂਦੀਆਂ ਨੇ, ਨੁਕਸਾਨ ਜਾਨੀ ਵੀ ਮਾਲੀ ਵੀ ਵੱਡੇ ਪੱਧਰ ਤੇ ਹੁੰਦਾ, ਜਿਹਤੋਂ ਬਚਣ ਦੀ ਲੋੜ ਹੈ।
ਜੀ ਜੀ। ਸੋ ਪ੍ਰੋਗਰਾਮ ਦਾ ਵੇਲਾ ਹੋ ਗਿਆ ਹੈ ਤੇ ਜਸਪਾਲ ਸਿੰਘ ਢਿੱਲੋਂ ਹੋਰਾਂ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਜੁੜੇ। ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਤੇ ਦਰਸ਼ਕੋ, ਤੁਹਾਡਾ ਵੀ ਸ਼ੁਕਰੀਆ ਜੋ ਰੋਜ਼ਾਨਾ ਸਾਡੇ ਇਸ ਪ੍ਰੋਗਰਾਮ ਨੂੰ ਬਹੁਤ ਪਿਆਰ ਦਿੰਦੇ ਹੋ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।